ਹਾਂਜੀ ਬਾਈ ਜੀ, ਜਸਵਿੰਦਰ ਸਿੰਘ ਘੱਲ ਕਲਾਂ ਤੋਂ ਬੇਨਤੀ ਕਰਦਾ। ਮੈਂ ਇੱਥੇ ਹੇਮਕੁੰਟ ਸਾਹਿਬ ਆਇਆ ਹੋਇਆ ਸੀਗਾ ਜੀ। ਇੱਥੇ ਰਾਸਤੇ ਬਲੌਕ ਆ ਸਾਰੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮੇਰੇ ਨਾਲ ਨੇ, ਉਹਨਾਂ ਦੀ ਬੇਨਤੀ ਸੁਣੋ ਤੇ ਫਿਰ ਤੁਸੀਂ ਇੱਥੇ ਆਉਣ ਦੀ ਯਤਨ ਕਰਿਓ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪੰਜਾਬ ਦੀ ਸੰਗਤ ਹੈ, ਹੋਰ ਨੇੜੇ ਤੇੜੇ ਜਿਹੜੀ ਸੰਗਤ ਚੱਲ ਪਈ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ, ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਗੋਬਿੰਦ ਧਾਮ ਦੇ ਵਿੱਚ ਇਸ ਸਮੇਂ ਅਸੀਂ ਖੜੇ ਹੋਏ ਹਾਂ। ਜਿਹੜੀ ਕੱਲ ਔਰ ਪਰਸੋਂ ਔਰ ਅੱਜ ਜਿਹੜੀ ਸੰਗਤ ਚਲੀ ਹੈ, ਬੜੀ ਖੱਜਲ ਖਵਾਰ ਹੋਈ ਹੈ। ਉੱਪਰ ਹੇਮਕੁੰਟ ਸਾਹਿਬ ਇਤਨੀ 5-5 ਫੁੱਟ, 9-9 ਫੁੱਟ ਬਰਫ਼ ਗਿਰ ਗਈ ਹੈ। ਅੱਜ ਜੋ 20 ਤਰੀਕ ਦੀ ਜਿਹੜੀ ਬਰਫ਼ ਹੈ, ਉਹ ਗੋਬਿੰਦ ਧਾਮ ਤੋਂ 1.5 ਕਿਲੋਮੀਟਰ ਅੱਗੇ ਚਲੇ ਨੇ ਤੇ ਉਹ ਸਾਰੀ ਸੰਗਤ ਨੂੰ ਪੁਲਿਸ ਵਾਲਿਆਂ ਨੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਾਪਸ ਬੁਲਾ ਕੇ 4 ਦਿਨਾਂ ਵਾਸਤੇ ਯਾਤਰਾ ਉੱਪਰ ਦੀ ਬੰਦ ਕਰ ਦਿੱਤੀ ਗਈ ਹੈ। 24 ਤਰੀਕ ਤੱਕ ਮੌਸਮ ਖਰਾਬ ਹੈ ਤੇ ਸੰਗਤ ਨੂੰ, ਪੰਜਾਬ ਦੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਭਾਈ 30 ਤਰੀਕ ਤੋਂ ਪਹਿਲੇ ਇੱਥੇ ਕੋਈ ਨਾ ਆਵੇ। ਜਿਸ ਸਮੇਂ ਮੌਸਮ ਖੁੱਲ ਜਾਏਗਾ ਤੇ ਤੁਹਾਨੂੰ ਇਤਲਾਹ ਕਰ ਦਿੱਤਾ ਜਾਏਗਾ, ਉਸੇ ਟਾਈਮ ਇੱਥੇ ਆਣ ਕੇ ਜੋ ਹੈ ਚਾਲੇ ਪਾਓ, ਕਿਉਂਕਿ ਕਈ ਵਾਰ ਗੋਬਿੰਦ ਘਾਟ, ਗੋਬਿੰਦ ਧਾਮ ਸੰਗਤਾਂ ਨੂੰ ਰਹਿਣ ਵਾਸਤੇ ਜਗ੍ਹਾ ਨਹੀਂ ਮਿਲਦੀ, ਕਿਉਂਕਿ ਇਕੱਠ ਹੋ ਜਾਂਦਾ ਜ਼ਿਆਦਾ। ਦਿੱਲੀ ਦੀ ਸੰਗਤ, ਪੰਜਾਬ ਦੀ ਸੰਗਤ, ਮੋਗੇ ਦੀ ਸੰਗਤ, ਅੰਮ੍ਰਿਤਸਰ ਦੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ, ਇੱਥੇ 30 ਤਰੀਕ ਤੋਂ ਪਹਿਲੇ ਨਾ ਆਵਣ। ਬਰਫ਼ ਗਿਰ ਰਹੀ ਹੈ ਤੇ ਜਦ ਤੱਕ ਗਲੇਸ਼ੀਅਰ ਨਹੀਂ ਪਿਘਲਣਗੇ, ਜਦ ਤੱਕ ਸੰਗਤ ਦਾ ਆਣ ਜਾਣ ਨਹੀਂ ਰਹੇਗਾ। ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਾ। ਤੇ ਜਿਹੜੀ ਪੁਲਿਸ ਕਮੇਟੀ ਨੇ ਵੀ ਇਹ ਜਿਹੜਾ ਰੂਲ ਬਣਾਇਆ ਹੈ ਕਿ ਜਿੱਥੇ ਜਿੱਥੇ ਦੀ ਸੰਗਤ ਹੈ, ਉੱਥੇ ਰੋਕ ਦਿੱਤੀ ਜਾਵੇ। ਇਹ ਹੱਥ ਜੋੜ ਕੇ ਬੇਨਤੀ ਹੈ, ਹਾਲੇ ਇੱਥੇ ਚਾਲੇ ਨਾ ਪਾਓ। ਜਿਹੜੀ ਸੰਗਤ ਆਈ ਹੈ, ਅਸੀਂ ਸਾਰੀ ਸੰਗਤ ਨੂੰ ਇੱਥੋਂ ਅਸੀਂ ਗੋਬਿੰਦ ਧਾਮ, ਗੋਬਿੰਦ ਘਾਟ ਵਾਸਤੇ ਵਾਪਸ ਮੋੜ ਰਹੇ ਹਾਂ, ਤਾਂ ਕਿ ਸਾਰੇ ਹੀ ਖੁਸ਼ੀਆਂ ਦੇ ਨਾਲ ਜਾਵਣ ਤੇ ਖੁਸ਼ੀਆਂ ਨਾਲ ਵਾਪਸ ਆਵਣ। 1 ਜੁਲਾਈ ਤੋਂ ਇਹ ਯਾਤਰਾ ਆਰੰਭ ਹੋਵੇਗੀ ਤੇ ਤਾਂ ਹੀ ਸਿੱਖ ਸੰਗਤਾਂ ਇੱਥੇ ਆ ਕੇ ਚਰਨ ਪਾਵਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ, ਜਸਵਿੰਦਰ ਸਿੰਘ ਘੱਲ ਕਲਾਂ ਤੋਂ ਬੇਨਤੀ ਕਰਦਾ। ਮੈਂ ਇੱਥੇ ਹੇਮਕੁੰਟ ਸਾਹਿਬ ਆਇਆ ਹੋਇਆ ਸੀਗਾ ਜੀ। ਇੱਥੇ ਰਾਸਤੇ ਬਲੌਕ ਆ ਸਾਰੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮੇਰੇ ਨਾਲ ਨੇ, ਉਹਨਾਂ ਦੀ ਬੇਨਤੀ ਸੁਣੋ ਤੇ ਫਿਰ ਤੁਸੀਂ ਇੱਥੇ ਆਉਣ ਦੀ ਯਤਨ ਕਰਿਓ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪੰਜਾਬ ਦੀ ਸੰਗਤ ਹੈ, ਹੋਰ ਨੇੜੇ ਤੇੜੇ ਜਿਹੜੀ ਸੰਗਤ ਚੱਲ ਪਈ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ, ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਗੋਬਿੰਦ ਧਾਮ ਦੇ ਵਿੱਚ ਇਸ ਸਮੇਂ ਅਸੀਂ ਖੜੇ ਹੋਏ ਹਾਂ। ਜਿਹੜੀ ਕੱਲ ਔਰ ਪਰਸੋਂ ਔਰ ਅੱਜ ਜਿਹੜੀ ਸੰਗਤ ਚਲੀ ਹੈ, ਬੜੀ ਖੱਜਲ ਖਵਾਰ ਹੋਈ ਹੈ। ਉੱਪਰ ਹੇਮਕੁੰਟ ਸਾਹਿਬ ਇਤਨੀ 5-5 ਫੁੱਟ, 9-9 ਫੁੱਟ ਬਰਫ਼ ਗਿਰ ਗਈ ਹੈ। ਅੱਜ ਜੋ 20 ਤਰੀਕ ਦੀ ਜਿਹੜੀ ਬਰਫ਼ ਹੈ, ਉਹ ਗੋਬਿੰਦ ਧਾਮ ਤੋਂ 1.5 ਕਿਲੋਮੀਟਰ ਅੱਗੇ ਚਲੇ ਨੇ ਤੇ ਉਹ ਸਾਰੀ ਸੰਗਤ ਨੂੰ ਪੁਲਿਸ ਵਾਲਿਆਂ ਨੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਾਪਸ ਬੁਲਾ ਕੇ 4 ਦਿਨਾਂ ਵਾਸਤੇ ਯਾਤਰਾ ਉੱਪਰ ਦੀ ਬੰਦ ਕਰ ਦਿੱਤੀ ਗਈ ਹੈ। 24 ਤਰੀਕ ਤੱਕ ਮੌਸਮ ਖਰਾਬ ਹੈ।